ਕੁਝ ਬੂਥਾਂ ਪਰ ਤਾਂ ਆਈਡੀ ਕਾਰਡ ਵੀ ਦੇਖ ਰਹੇ ਆ, ਕੁਝ ਬੂਥਾਂ ਪਰ ਕੁਝ ਵੀ ਨਹੀਂ ਦੇਖ ਰਹੇ। ਵੀ ਜਿਨ੍ਹਾਂ ਪਰ ਦੇਖ ਰਹੇ ਆ, ਲੋਕ ਵੋਟ ਪਾਉਣ ਆ ਰਹੇ ਆ, ਨਾ ਤਾਂ ਮੋਬਾਈਲ ਅੰਦਰ ਜਾਣ ਦੇ ਰਹੇ ਆ। ਅੱਛਾ, ਉਹ ਜਿਹੜੇ ਬਿਠਾਏ ਵੇ ਹਰੇਕ ਪਾਰਟੀ ਦੇ ਨੁਮਾਇੰਦੇ ਬਿਠਾਏ ਵੇ ਆ, ਉਹ ਵੀ ਕਹਿੰਦੇ ਸਹੀ ਆ ਬੰਦੇ ਇਹ ਸਾਰੇ ਬੰਦੇ। ਉਹਨਾਂ ਕੋਲ ਵੋਟ ਕੱਟ ਕੇ ਵੀ ਦਿੱਤੀ ਵੀ ਆ, ਜਿਹੜੀ ਆਪਣੀ ਪਰਚੀ ਕੱਟ ਕੇ ਦਿੱਤੀ ਵੀ ਆ, ਪਰ ਉਹ ਕਹਿੰਦੇ ਨਹੀਂ, ਤੁਸੀਂ ਆਈਡੀ ਕਾਰਡ ਵੀ ਲੈ ਕੇ ਆਓ, ਆਪਣਾ ਆਧਾਰ ਕਾਰਡ ਵੀ ਲੈ ਕੇ ਆਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ lok masle ਚੈਨਲ, ਮੈਂ ਤੁਹਾਡੇ ਨਾਲ ਹਰਵਿੰਦਰ ਸਿੰਘ। ਜਿਵੇਂ ਕਿ ਆਪਾਂ ਜਾਣਦੇ ਹਾਂ, ਅੱਜ 1 ਜੂਨ ਹੈ, ਜੋ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਹਨ ਪੰਜਾਬ ਦੇ ਵਿੱਚ 13 ਸੀਟਾਂ ਨੂੰ ਲੈ ਕੇ। ਮੈਂ ਤੁਹਾਨੂੰ ਦਿਖਾ ਰਿਹਾ ਹਾਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ Morinda ਦਾ ਦ੍ਰਿਸ਼, ਜਿੱਥੇ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਹਨ ਜੋ ਚੋਣਾਂ ਨੂੰ ਲੈ ਕੇ ਉਤਸ਼ਾਹਿਤ ਹਨ। ਅਸੀਂ ਅਲੱਗ-ਅਲੱਗ ਬੂਥਾਂ ਦਾ ਜੋ ਹੈ ਦੌਰਾ ਵੀ ਕਰ ਰਹੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਕਿ ਲੋਕ ਕਿਸ ਤਰ੍ਹਾਂ ਹੈ ਜੋ ਆਪਣੇ ਵੋਟ ਦਾ ਇਸਤੇਮਾਲ ਕਰ ਰਹੇ ਹਨ ਤੇ ਉਹਨਾਂ ਦੀਆਂ ਕੀ ਮੁਸ਼ਕਲਾਂ ਹਨ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੁੜੇ ਰਹੋ lok masle ਚੈਨਲ ਦੇ ਨਾਲ। ਧੰਨਵਾਦ। ਹਾਂਜੀ ਰਾਜਦੀਪ ਜੀ, ਅੱਜ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਸੰਸਦੀ ਚੋਣਾਂ ਹੋ ਰਹੀਆਂ ਹਨ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਉਂਸਲਰ ਰਾਜਵੀਰ ਸਿੰਘ ਰਾਜੀ, ਵਾਰਡ ਨੰਬਰ 15 ਤੋਂ। ਅੱਜ ਦੇਖੋ, ਲੋਕਾਂ 'ਚ ਤਾਂ ਭਾਰੀ ਉਤਸ਼ਾਹ ਹੈ ਵੋਟ ਪਾਉਣ ਦਾ। ਜਿਵੇਂ ਪਿਛਲੀ ਵਾਰੀ ਬਦਲਾਅ ਦੀ ਸਰਕਾਰ ਆਈ ਸੀ, ਉਸੇ ਤਰ੍ਹਾਂ ਇਸ ਤਰ੍ਹਾਂ ਅੱਜ ਵੀ ਲੋਕਾਂ ਨੂੰ ਉਸੇ ਤਰ੍ਹਾਂ ਬਦਲਾਅ ਕਰਨ ਦਾ ਵੀ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਜਿਤਾਈਏ, ਕਿਉਂਕਿ ਜਿਵੇਂ ਝਾੜੂ ਦੀ ਸਰਕਾਰ ਆਈ, ਉਹਨਾਂ ਨੇ ਪਿਛਲੇ 2 ਸਾਲ 'ਚ ਕੁਝ ਕੰਮ ਨਹੀਂ ਕਰਿਆ ਤੇ ਮੋਦੀ ਸਰਕਾਰ ਨੇ ਜਿਵੇਂ ਜੁਮਲਿਆਂ ਦੇ ਵਿੱਚ ਕੱਢਤਾ, ਲਾਰੇ ਲਾਏ ਲੋਕਾਂ ਨੂੰ ਵੀ 15-15 ਲੱਖ ਖਾਤਿਆਂ 'ਚ ਆਊਗਾ ਇਸ ਤਰ੍ਹਾਂ। ਪਰ ਕੁਝ ਪ੍ਰਸ਼ਾਸਨ ਦੀ ਘਾਟ ਆ, ਜਿਹਦੇ ਵਿੱਚ ਪਰਚੀਆਂ ਡੋਰ ਟੂ ਡੋਰ ਘਰਾਂ ਨਹੀਂ ਵੰਡੀਆਂ ਗਈਆਂ। ਔਰ ਸਾਡੇ ਤਾਂ ਬੂਥ ਬੇਸ਼ੱਕ ਲੱਗੇ ਹੋਏ ਆ, ਸਾਨੂੰ ਵੀ ਲੱਭਣ 'ਚ ਦਿੱਕਤ ਆ ਰਹੀ, ਕੋਈ ਵੋਟ ਕਿਤੇ ਪਈ ਆ, ਕੋਈ ਵੋਟ ਕਿਤੇ ਪਈ ਆ। ਜਿਵੇਂ ਪਿਛਲੇ ਸਮੇਂ ਦੇ ਵਿੱਚ ਵਾਰਡਬੰਦੀ ਹੋਈ, ਉਵੇਂ ਵੀ 2-200 ਤਕਰੀਬਨ ਹਰੇਕ ਵਾਰਡ ਦੀ ਇੱਧਰ ਉੱਧਰ ਵੋਟ ਘੁੰਮੀ ਆ। ਉਹ ਚੀਜ਼ 'ਚ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਇੱਕ ਪ੍ਰਸ਼ਾਸਨ ਦੀ ਥੋੜ੍ਹੀ ਜਿਹੀ ਘਾਟ ਆ, ਬਾਹਰ ਕੋਈ ਪਾਣੀ ਪੂਣੀ ਦਾ ਪ੍ਰਬੰਧ ਨਹੀਂ, ਗਰਮੀ ਬਹੁਤ ਪੈ ਰਹੀ ਆ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਪੂਰੇ ਪ੍ਰਬੰਧ ਕਰਨੇ ਚਾਹੀਦੇ।
ਕਈ ਜਗ੍ਹਾ ਜੀ ਇਹ ਜਿਹੜੇ ਅੰਦਰ ਪੋਲਿੰਗ ਸਟੇਸ਼ਨ, ਉੱਥੇ ਆਧਾਰ ਕਾਰਡ ਤੋਂ ਇਲਾਵਾ ਵੀ ਉਹਨਾਂ ਨੂੰ ਕੁਝ ਦਸਤਾਵੇਜ਼ ਅਲੱਗ ਤੋਂ ਲਿਆਉਣ ਲਈ ਕਿਹਾ ਜਾ ਰਿਹਾ ਹੈ।
ਜੀ ਉਹ ਤਾਂ ਦੇਖੋ ਮੂਰਖਮਤੀ ਹੈ ਜੀ, ਕੋਈ ਕਹਿੰਦੇ ਆ ਪ੍ਰਸ਼ਾਸਨ ਨੇ ਕਿਉਂ ਆਪ ਇੱਕ ਲਿਸਟ ਦਿੱਤੀ ਹੋਈ ਆ, ਜਿਹਦੇ ਵਿੱਚ ਕੋਈ ਵੀ ਆਪਣਾ ਡਾਕੂਮੈਂਟ ਦਿਖਾ ਸਕਦੇ ਆ, Aadhaar card, PAN card, vote card, passport, driving licence, ਕੁਛ ਵੀ ਦਿਖਾ ਕੇ ਤੁਸੀਂ ਵੋਟ ਪਾ ਸਕਦੇ ਹੋ। ਨਾ ਵੀ ਹੋਵੇ ਤਾਂ ਪੰਜ ਚਾਰ ਜਿਹੜੇ ਪੋਲਿੰਗ ਬੂਥ 'ਚ ਏਜੰਟ ਬੈਠੇ ਹੁੰਦੇ ਹਰੇਕ ਪਾਰਟੀਆਂ ਦੇ, ਉਹ ਇੱਕ ਦੂਜੇ ਨੂੰ ਪਛਾਣ ਕੇ ਹੀ ਕਹਿ ਦਿੰਦੇ ਵੀ ਠੀਕ ਆ ਤਾਂ ਪਾ ਦਿਓ ਜੀ। ਹਾਂ, ਕੋਈ ਬਾਹਰ ਦਾ ਬੰਦਾ ਲੱਗਦਾ ਤਾਂ ਫਿਰ ਪਰੇਸ਼ਾਨੀ ਦਾ ਕਾਰਨ ਨਹੀਂ, ਕੋਈ ਪ੍ਰੋਬਲਮ।
ਪਰ ਚੋਣ ਕਮਿਸ਼ਨ ਨੇ ਜਿਹੜੇ ਹਦਾਇਤਾਂ ਦਿੱਤੀਆਂ ਸੀ ਵੀ ਹਰ ਬੂਥ ਦੇ ਕੋਲ ਇੱਕ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਜਾਣੀ ਆ ਜਾਂ ਲਾਉਣ ਲਈ ਕਿਹਾ ਗਿਆ ਹੈ, ਪਰ ਉਹ ਸਾਨੂੰ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੀ ਬੂਥ ਤੇ ਹੁਣ ਤੱਕ ਕਿਸੇ ਨੇ ਵੀ ਉਹ ਮਿੱਠੇ ਪਾਣੀ ਦੀ ਛਬੀਲ ਨਹੀਂ ਲਾਈ, ਪਰ ਇੱਕ ਜਗ੍ਹਾ ਕਲਾਸ ਪ੍ਰਾਈਵੇਟ ਲਿਮਟਿਡ ਕੰਪਨੀ ਨੇ ਚੁੰਨੀ ਰੋਡ ਤੇ ਜ਼ਰੂਰ ਲਗਾਈ ਹੋਈ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਇੱਕ ਹੈ ਦੇਖੋ ਜੀ, ਇਹ ਪ੍ਰਸ਼ਾਸਨ ਨੇ ਅੰਦਰ ਤਾਂ ਜ਼ਰੂਰ ਲਾਈ ਕਿ ਕੋਈ ਸਾਡਾ ਜੋ ਬੂਥ ਆ ਆਰੀਆ ਸਕੂਲ ਦੇ ਵਿੱਚ ਆ, 170 ਤੋਂ ਲੈ ਕੇ 174 ਤੱਕ ਪੰਜ ਬੂਥ ਆ, ਉਹਨਾਂ ਦੇ ਵਿੱਚ ਅੰਦਰ ਤਾਂ ਲੱਗੀ ਹੋਈ ਆ।
ਛਬੀਲ ਉਹਨਾਂ ਦੀ ਠੰਡੇ ਦੀ, ਪਰ ਬਾਹਰ ਜਨਤਾ ਨੂੰ ਪ੍ਰੋਬਲਮ ਹੁੰਦੀ ਕਿਉਂਕਿ ਪ੍ਰਸ਼ਾਸਨ ਅੰਦਰ 1 ਲੱਖ ਸਾਰੇ ਪਬਲਿਕ ਨੂੰ ਵੀ ਨਹੀਂ ਅੰਦਰ ਵਾੜ ਸਕਦਾ, ਲਾਈਨਾਂ ਦੇ ਹਿਸਾਬ ਨਾਲ ਹੀ ਵਾੜਨਾ ਹੁੰਦਾ, ਪਰ ਉੱਥੇ ਬਾਹਰ ਦੀ ਜੋ ਘਾਟ ਆ ਉਹ ਮਹਿਸੂਸ ਹੋ ਰਹੀ ਹੈ। ਪ੍ਰਸ਼ਾਸਨ ਵੱਲੋਂ ਇਹ ਪ੍ਰਬੰਧ ਕਰਨਾ ਚਾਹੀਦਾ।
ਵੀ ਨਾ ਤਾਂ ਉਹ ਕਹਿੰਦੇ ਵੀ ਆਪਣਾ ਆਈਡੀ ਕਾਰਡ ਲੈ ਕੇ ਆਓ, ਵਿੱਚ ਨਾਲੇ ਉਹ ਵੀ ਆਧਾਰ ਕਾਰਡ ਵੀ ਗਈ ਇਹਨੇ ਲੈ ਕੇ ਆਓ। ਕਈ ਬੂਥ ਵਾਲੇ ਮੰਗ ਰਹੇ ਆ, ਕਈ ਜਮੀ ਨਹੀਂ ਮੰਗ ਰਹੇ, ਪਰ ਜਿਹੜੇ ਨਹੀਂ ਮੰਗ ਰਹੇ ਉੱਥੇ ਵੀ ਨਾਲੇ ਜਦ ਸਰਕਾਰ ਨੇ ਪਰਚੀ ਬਣਾ ਕੇ ਦਿੱਤੀ ਸਾਨੂੰ, ਉਹ ਵੀ ਤਾਂ ਹੀ ਦੇਖ ਕੇ ਜੇ ਸਾਡੀ ਵੋਟਰ ਲਿਸਟ 'ਚ ਵੀ ਸਾਡਾ ਨਾਮ ਹੈਗਾ, ਫੋਟੋ ਲੱਗੀ ਵੀ ਹੈਗੀ ਆ। ਜਿਹੜੇ ਹਰੇਕ ਪਾਰਟੀ ਦੇ ਨੁਮਾਇੰਦੇ ਆ, ਉਹ ਵੀ ਕਹਿ ਰਹੇ ਇਹ ਸਹੀ ਆ ਕੰਮ।
ਤੁਸੀਂ ਕੀ ਸੁਝਾਅ ਦੇਣਾ ਚਾਹੋਗੇ ਚੋਣ ਕਮਿਸ਼ਨ ਨੂੰ?
ਮੈਂ ਚੋਣ ਕਮਿਸ਼ਨ ਨੂੰ ਇਹੀ ਕਹਿਣਾ ਚਾਹੁੰਦੇ ਵੀ ਜਦ ਤੁਸੀਂ ਵੋਟਰ ਲਿਸਟ ਬਣਾਈ ਆ, ਉਹ ਵੀ ਕਿਸੇ ਆਧਾਰ ਪਰ ਹੀ ਬਣਾਈ ਆ, ਵੀ ਜਾਂ ਤੁਸੀਂ ਉਹੀ ਨਾ ਫਿਰ ਜਾਂ ਨਾਲੇ ਆਨਲਾਈਨ ਚੈੱਕ ਕਰ ਲੈਣਾ। ਬਹੁਤ ਲੋਕ ਵੀ ਯਾਰ ਖੱਜਲ ਖਵਾਰ ਹੋ ਰਹੇ ਆ, ਪਹਿਲਾਂ ਆਨਲਾਈਨ ਹੀ ਲੱਗ ਲੱਗ ਕੇ ਵੋਟ ਪਾਉਣ ਆ ਰਹੇ ਆ, ਫਿਰ ਪਿੱਛੇ ਨੂੰ ਮੋੜ ਦਿੰਦੇ ਆ। ਇਹਨਾਂ ਦਾ ਹਿਸਾਬ ਨਾਲ ਤਾਂ 50% ਪੋਲ ਵੀ ਨਹੀਂ ਹੋਣੀ ਵੋਟ ਇਹ। ਜਾਂ ਤਾਂ ਪਹਿਲਾਂ ਕੋਈ ਸੁਨੇਹਾ ਲਾਉਂਦੇ ਜਾਂ ਕੋਈ ਜਦ ਪਰਚੇ ਦੇ ਕੇ ਆਦੇ, ਜਦੋਂ ਇਕੱਲੇ ਇਕੱਲੇ ਨੂੰ ਸੁਨੇਹਾ ਲਾ ਕੇ ਆਉਂਦੇ ਵੀ ਮੋਬਾਈਲ ਨਹੀਂ ਲੈ ਕੇ ਜਾਣ ਦੇਣਾ ਅੰਦਰ ਜਾਂ ਆਹ ਨਹੀਂ ਲੈ ਕੇ ਜਾਣ ਦੇਣਾ ਅੰਦਰ। ਹੁਣ ਲੋਕ ਨਾ ਮੋਬਾਈਲ ਦਾ ਵੀ ਖੱਜਲ ਖਵਾਰ ਆ, ਲੋਕ ਬਾਹਰ ਕਿਸੇ ਨੂੰ ਫੜਾ ਕੇ ਜਾਂਦੇ ਆ ਜਾਂ ਅਗਲੇ ਕਹਿੰਦੇ ਮੋਬਾਈਲ ਵੀ ਵੋਟ ਹੀ ਨਹੀਂ ਪਾਉਣੀ। ਇਹਦੇ ਕਰਕੇ ਬਹੁਤ ਖੱਜਲ ਖਵਾਰ ਹੋ ਰਹੀ ਹੈ। ਵੀ ਇਹਦਾ ਹਿਸਾਬ ਨਾਲ ਤਾਂ BLO duty ਬਣਦੀ ਸੀ ਵੀ ਸਾਰਾ ਕੁਝ ਪਹਿਲਾਂ ਦੱਸਿਆ ਜਾਂਦਾ ਸਾਰਾ ਕੁਝ।
ਤੁਸੀਂ ਦੇਖ ਸਕਦੇ ਹੋ Morinda ਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਖਾਲਸਾ ਗਰਲਜ਼ ਕਾਲਜ ਦਾ ਜੋ ਦ੍ਰਿਸ਼, ਇੱਥੇ ਇੱਕ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਹੈ, ਜੋ ਇੱਕ ਬਹੁਤ ਹੀ ਸੁੰਦਰ ਜੋ ਹੈ ਰੰਗੋਲੀ ਬਣਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਸਾਡੇ ਚੈਨਲ ਦੇ ਰਾਹੀਂ। ਵੋਟਰਾਂ ਦਾ ਸਵਾਗਤ ਕਰਨ ਦੇ ਲਈ ਤੁਸੀਂ ਦੇਖ ਸਕਦੇ ਹੋ, ਵੋਟਰਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਜੋ ਕਿਸ ਤਰ੍ਹਾਂ ਦੇ ਪ੍ਰਬੰਧ ਹਨ ਕਾਲਜ ਦੇ ਵਿੱਚ। ਲੋਕ ਸਭਾ ਚੋਣਾਂ 2024 ਦੀਆਂ ਜੋ ਸਿੱਧੀਆਂ ਤਸਵੀਰਾਂ, ਜੋ ਪੋਲਿੰਗ ਸਟੇਸ਼ਨ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਹੈ ਜੋ ਸਜਾਇਆ ਗਿਆ ਹੈ, ਬੈਨਰ ਵਗੈਰਾ ਲਗਾਏ ਗਏ ਹਨ ਅਤੇ ਕਿਸ ਤਰ੍ਹਾਂ ਹੈ ਜੋ ਪੰਜਾਬ ਦਾ ਸੱਭਿਆਚਾਰ ਫੁਲਕਾਰੀ ਹੈ ਜੋ।
जी।
मेरा फर्स्ट वोट है और हम बहुत खुश हैं।
आपको कैसा लगा वोट डाल के?
जी, बहुत खुशी मिली हमें।
आप जो यूथ है उसको क्या मैसेज देना चाहेंगे?
वोट डालने के लिए कि हाँ, सब वोट करें आकर देश के हित में,
हम देश के हित में।
हाँ।
जी।
कि देश के हित में वोट करें और आपका वोट हक है और इसे आप करें, बिल्कुल करें आप आकर।
बहुत अच्छा लग रहा है। हम पहली बार मैं वोट दे रही हूँ और I hope कि जो भी सरकार बनेगी वो हमारे बेनिफिट के लिए काम करे। जो भी जैसे यूथ को जो भी करवाना है, मतलब स्टडी फील्ड में भी, और जैसे पोल्यूशन भी बहुत हो रहा है तो उस फील्ड में भी अगर थोड़ा कंट्रीब्यूट कर दे तो मे बी ये बहुत ज़्यादा अच्छा होगा उनके लिए भी और हमारे लिए भी।
और भी बहुत सारे काम कर सकते हैं, जैसे कि सिक्योरिटी, क्योंकि इंडिया की में जो नेवी है वो बहुत वास्ट है, तो सबकी प्रोटेक्शन के लिए भी आप उसको यूज़ कर सकते हो, जैसे गर्ल्स की प्रोटेक्शन में भी कर सकते हो, काफ़ी हेल्पलाइन नंबर्स कर सकते हैं। तो काफ़ी सारे काम है जो गवर्नमेंट को करने चाहिए हैं, इनिशिएटिव लेना चाहिए, क्योंकि जो पंजाब की जैसे हम बोल सकते हैं कि जो बच्चे हैं वो बाहर क्यों जा रहे हैं सबसे ज़्यादा, उनको यहाँ पे भी एम्प्लॉयमेंट लानी चाहिए, काम लाना चाहिए, ताकि बच्चे बाहर ना जाए, यहीं पे रह के अपने कंट्री को ही डेवलप करें।
आप यूथ को क्या मैसेज देना चाहेंगे?
मैं यही मैसेज देना चाहूँगी कि आपका वोट बहुत ज़्यादा वैल्यूएबल है और इसको प्लीज़ वेस्ट ना करें, प्लीज़ अपना वोट दें। Thank you.
Vote ਦਾ ਅਧਿਕਾਰ ਹੈ ਸਾਨੂੰ, ਜਿੱਥੇ ਸਾਡਾ ਹੱਕ ਬਣਦਾ ਉੱਥੇ ਅਸੀਂ ਵੋਟ ਪਾਤੀ ਹੈਗੀ ਆ।
ਅੰਦਰ ਵੋਟ ਵਿੱਚ ਕੁਝ ਪਾਉਣ ਵਿੱਚ ਤੁਹਾਨੂੰ ਕੋਈ ਪਰੇਸ਼ਾਨੀ?
ਨਾ, ਕੋਈ ਪਰੇਸ਼ਾਨੀ ਨਹੀਂ ਜੀ। ਬਿਮਾਰ ਵੀ ਹੈਗੇ ਆ, ਫਿਰ ਵੀ ਅਸੀਂ ਸੋਚਿਆ ਵੀ ਵੋਟ ਪਾਣੀ ਹੈ, ਵੋਟ ਕੀਮਤੀ ਹੈ। ਸਦੀਆਂ ਤੋਂ ਵੋਟਾਂ ਪਾਉਂਦੇ ਆ ਰਹੇ ਹਾਂ, ਜਦ ਤੱਕ ਸੰਨ 47 ਤੋਂ ਅਸੀਂ ਇੱਕੋ ਹੀ ਧਰਮ ਦੇ ਖੜੇ ਹੋਏ ਆ।
ਅਸੀਂ Morinda ਨਿਵਾਸੀਆਂ ਨੂੰ ਸਾਰਿਆਂ ਨੂੰ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਇਹ ਸੰਵਿਧਾਨ ਦੀ ਰਾਖੀ ਖਾਤਰ ਆ। ਇਹਦੇ ਨਾਲ ਪਾਰਲੀਮੈਂਟ ਦੇ ਵਿੱਚ ਜਿਹੜਾ ਵੀ ਨੁਮਾਇੰਦਾ ਜਾਊਗਾ, ਸੰਵਿਧਾਨ ਦੀ ਰਾਖੀ ਕਰੂਗਾ, ਜਿਹਦੇ ਨਾਲ ਕਾਨੂੰਨ ਬਣਨਾ, ਕਾਨੂੰਨ ਢਾਣਾ ਅਤੇ ਉਹਦੀ ਸਭ ਤੋਂ ਵੱਧ ਅਹਿਮੀਅਤ ਆ। ਅੱਜ ਦੀ ਘੜੀ ਗਰਮੀ ਦੇ ਵਿੱਚ ਵੀ ਲੋਕ ਬੜਾ ਉਤਸ਼ਾਹ ਜਿਹੜੇ ਵੋਟਾਂ ਪਾਉਣ ਘਰ ਤੋਂ ਆ ਰਹੇ ਆ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ, ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੇ ਉਤਸ਼ਾਹ ਦੇ ਨਾਲ ਪਾਰਲੀਮੈਂਟ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਵਿਜੇ ਸਿੰਗਲਾ ਜੀ ਦੀ ਮਦਦ ਕਰੀ ਆ, ਵੋਟਾਂ ਪਾਈਆਂ। ਔਰ ਮੈਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਕਿ ਵੱਧ ਚੜ੍ਹ ਕੇ ਹਿੱਸਾ ਪਾਓ ਔਰ ਗਰਮੀ ਦਾ ਨਾ ਦੁੱਖ ਦੇਖੋ, ਸੰਵਿਧਾਨ ਦੀ ਰਾਖੀ ਦੇ ਲਈ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੋ। ਜੈ ਹਿੰਦ। ਔਰ ਇੱਕ ਹੋਰ ਬੜੀ ਚੀਜ਼ ਆ ਜੀ, ਜੋ ਲੋਕਾਂ ਦੀ ਸ਼ਿਕਾਇਤ ਆ, ਜਿਹੜੀਆਂ ਲਿਸਟਾਂ ਬਣੀਆਂ ਉਹਨਾਂ ਦੇ ਵਿੱਚ ਵੋਟਾਂ ਨਹੀਂ ਮਿਲਦੀਆਂ, ਜਿਹੜੀਆਂ ਲੋਕਾਂ ਦੀਆਂ ਵੋਟਾਂ ਬਣੀਆਂ ਵੀਆਂ। ਇਹ ਵੀ ਅੱਗੇ ਨੂੰ ਆਉਣ ਵਾਲੀਆਂ ਜਿਹੜੀਆਂ ਲਿਸਟਾਂ ਉਹ ਬੜੀ ਸੋਧ ਕੀਤੀ ਜਾਵੇ ਔਰ ਜਿਹੜੇ ਬੰਦੇ ਉਸ ਵਾਰਡ 'ਚ ਰਹਿੰਦੇ ਉਹਨਾਂ ਦੀ ਵੋਟ ਜ਼ਰੂਰ ਬਣਾਈ ਜਾਵੇ। ਜੈ ਹਿੰਦ।
ਆਮ ਆਦਮੀ ਪਾਰਟੀ ਵੱਲੋਂ ਸਾਰੇ ਹੀ ਪੰਜਾਬੀਆਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਵੇਰ ਦੀਆਂ ਬਹੁਤ ਚੰਗੀਆਂ ਖਬਰਾਂ ਪੰਜਾਬ ਵਿੱਚੋਂ ਆ ਰਹੀਆਂ ਤੇ ਬਹੁਤ ਵੱਡੇ ਪੱਧਰ ਤੇ ਲੋਕ ਆਮ ਆਦਮੀ ਪਾਰਟੀ ਦਾ ਸਮਰਥਨ ਕਰ ਰਹੇ ਹਨ।
ਸਰ, ਹੋਰ ਪੰਜਾਬੀ ਲੋਕਾਂ ਤੁਸੀਂ ਕੀ ਅਪੀਲ ਕਰਨੀ ਚਾਹੋਗੇ?
ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਦੇਖੋ, ਜਿਹੜੀਆਂ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਫਿਰਕਾ ਪ੍ਰਸਤੀ ਸਾਡੇ ਦੇਸ਼ ਵਿੱਚ ਫੈਲਾ ਰਹੇ ਆ, ਕਿਰਪਾ ਕਰਕੇ ਉਹਨਾਂ ਤੋਂ ਗੁਰੇਜ਼ ਕਰੀਏ, ਕਿਉਂਕਿ ਅਸੀਂ ਪਹਿਲਾਂ ਵੀ ਪੰਜਾਬ ਨੇ ਬਹੁਤ ਸੰਤਾਪ ਭੋਗਿਆ, ਬਹੁਤ ਇੱਥੇ ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ ਪੰਜਾਬੀਆਂ ਨੂੰ ਲੁੱਟਿਆ ਗਿਆ ਤੇ ਕੁੱਟਿਆ ਗਿਆ, ਇੱਥੇ ਕਤਲੇਆਮ ਕੀਤੇ ਗਏ ਆ। ਉਹਨਾਂ ਚੀਜ਼ਾਂ ਤੋਂ ਆਪਾਂ ਬਚਣਾ। ਇੱਕ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਤ ਪਾਤ ਤੋਂ ਉੱਪਰ ਉੱਠ ਕੇ ਪਹਿਲੀ ਵਾਰ ਕਿਸੇ ਸਰਕਾਰ ਨੇ ਕਿਸੇ ਜਨਰਲ ਕੈਟਾਗਰੀ ਨੂੰ ਸਬਸਿਡੀ ਦਿੱਤੀ ਆ। ਨਹੀਂ ਪਹਿਲਾਂ ਇਹ ਕੀ ਕਰਦੇ ਸੀਗੇ, ਇੱਕ ਕੈਟਾਗਰੀ ਨੂੰ ਦੇ ਦਿੰਦੇ, ਸਮਾਜ 'ਚ ਵਿਤਕਰਾ ਕਰ ਦਿੰਦੇ ਤੇ ਵੀ ਆਹ ਕੈਟਾਗਰੀ ਨੂੰ ਬਿਜਲੀ ਫ੍ਰੀ ਹੋ ਗਈ, ਇਹਨੂੰ ਹੈ ਨਹੀਂ। ਐਦਾਂ ਦੀਆਂ ਵੰਡੀਆਂ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪਾਈਆਂ। ਇਹਨਾਂ ਵੰਡੀਆਂ ਨੂੰ ਦੂਰ ਜੇ ਕਿਸੇ ਪਾਰਟੀ ਨੇ ਕਰਿਆ ਤਾਂ ਉਹ ਆਮ ਆਦਮੀ ਪਾਰਟੀ ਨੇ ਕਰਿਆ। ਇਸੇ ਮੁੱਦੇ ਨੂੰ ਮੁੱਖ ਰੱਖ ਕੇ ਚਾਹੇ ਉਹ ਤੁਸੀਂ ਇੱਕ ਜਿਵੇਂ ਕੋਈ ਪਰਿਵਾਰ ਦਾ ਕਿਸੇ ਦਾ ਕੋਈ ਸ਼ਹੀਦ ਹੋ ਜਾਂਦਾ, ਸਾਰਾ ਪਰਿਵਾਰ ਰੁਲ ਜਾਂਦਾ, ਪਰ ਆਮ ਆਦਮੀ ਪਾਰਟੀ ਨੇ ਉਹਦੀ ਵੀ ਸਾਡੀ ਸਨਮਾਨ ਰਾਸ਼ੀ ਹੈ, ਪਹਿਲੀ ਵਾਰ ਸਾਡੇ ਦੇਸ਼ 'ਚ ਹੋਇਆ, ਪਹਿਲਾਂ ਦਿੱਲੀ 'ਚ ਹੋਇਆ ਤੇ ਹੁਣ ਪੰਜਾਬ ਦੇ ਵਿੱਚ 1 ਕਰੋੜ ਰੁਪਈਆ ਸਨਮਾਨ ਰਾਸ਼ੀ ਜਿਹੜੀ ਸ਼ਹੀਦ ਦੇ ਪਰਿਵਾਰ ਨੂੰ ਦਿੱਤੀ ਜਾਂਦੀ ਆ। Morinda ਦੇ ਵਿੱਚ ਮੈਂ ਤੁਹਾਨੂੰ 2 ਮਿੰਟ 'ਚ ਸਾਰੀ ਗੱਲ ਦੱਸ ਦੇਣੀ ਆ। Morinda ਦੇ ਵਿੱਚ ਦੇਖੋ, ਅੰਡਰ ਬ੍ਰਿਜ ਚੱਲਦਾ ਛੱਡ ਗਿਆ ਕੰਮ ਸਾਡੇ ਚੰਨੀ ਸਾਹਿਬ, ਉਹਦਾ ਪੂਰਾ ਆਪਾਂ ਆਮ ਆਦਮੀ ਪਾਰਟੀ ਸਰਕਾਰ ਨੇ ਕਰਾਇਆ। ਤੇ ਹੁਣ ਤੁਸੀਂ ਦੇਖਿਆ ਹੋਣਾ ਉੱਥੇ ਸਲਿੱਪ ਰੋਡ ਨਹੀਂ ਸੀ ਬਣ ਰਹੇ, ਉਹਦੇ ਵਿੱਚ ਵੀ ਸਾਡੇ ਜਿਹੜੀਆਂ ਵਿਰੋਧੀ ਧਿਰਾਂ ਅੜਿੱਕਾ ਲਾਉਂਦੀਆਂ ਰਹੀਆਂ, ਅਸੀਂ ਹੁਣ ਤੁਹਾਨੂੰ ਇੱਥੇ ਦੱਸ ਨਹੀਂ ਸਕਦੇ ਕਈ ਗੱਲਾਂ। ਹੁਣ ਉੱਥੇ ਸਲਿੱਪ ਰੋਡ ਬਣ ਕੇ ਤਿਆਰ ਹੋ ਗਿਆ। ਤੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੀ ਮੌਜੂਦਾ ਮੁੱਖ ਮੰਤਰੀ ਦੇ ਨਹੀਂ ਕੰਮ ਹੋਇਆ, ਹਾਂ ਮੌਜੂਦਾ ਮੁੱਖ ਮੰਤਰੀ ਤੋਂ ਵੀ ਕੰਮ ਨਹੀਂ ਹੋਇਆ। ਸਰਕਾਰੀ ਹਸਪਤਾਲ ਦੇ ਮੂਹਰੇ ਗੋਡੇ ਗੋਡੇ ਪਾਣੀ ਖੜ੍ਹ ਜਾਂਦਾ ਸੀਗਾ, ਉਹ ਆਪਾਂ ਨੇ ਆਮ ਆਦਮੀ ਪਾਰਟੀ ਸਰਕਾਰ 'ਚ ਕੰਮ ਕਰਾਇਆ। ਜੋਗੀਆਂ ਵਾਲੇ ਮਹੱਲੇ ਵਿੱਚ ਪਾਣੀ ਖੜ੍ਹਦਾ ਸੀਗਾ, 12 ਮਹੀਨੇ ਪਾਣੀ ਖੜ੍ਹਾ ਰਹਿੰਦਾ ਤਾ ਉੱਥੇ ਰੋਡ ਪਰ, ਉਹ ਵੀ ਆਪਾਂ ਨੇ ਹੱਲ ਕਰਾਇਆ। ਤੇ ਹੁਣ ਸਭ ਤੋਂ ਬੜਾ ਮੁੱਦਾ ਜਿਹੜਾ ਪੁਰਾਣਾ ਬਸੀ ਰੋਡ ਆ, ਉਹਦੇ ਲੈਵਲ ਦਾ ਮਤਾ ਸਾਡੀ ਨਗਰ ਕੌਂਸਲ ਨੇ ਪਾਸ ਕਰਤਾ। ਇਹ ਚੋਣ ਜਾਬਤੇ ਕਰਕੇ ਉਹ ਥੋੜ੍ਹਾ ਜਿਹਾ ਡਿਲੇ ਹੋ ਗਿਆ, ਚੋਣ ਜਾਬਤੇ ਤੇ ਤਕਰੀਬਨ 10 ਕੁ ਦਿਨ ਪਹਿਲਾਂ ਪਾਸ ਹੋਇਆ। ਤੇ ਜਿੱਦਣ ਹੁਣ ਇਲੈਕਸ਼ਨ ਦਾ ਕੰਮ ਅੱਜ ਕੰਪਲੀਟ ਹੋ ਜਾਣਾ, ਉਹ ਤੋਂ ਬਾਅਦ ਛੇਤੀ ਹੋਏ ਤਾਂ ਟੈਂਡਰ ਹੋ ਕੇ ਉਹ ਸਾਰੇ ਰੋਡ ਦਾ ਕੰਮ ਲੈਵਲ ਪਰ ਕਰਨਾ, ਕਿਤੇ Morinda 'ਚ ਪਾਣੀ ਨਹੀਂ ਦਿਖੂਗਾ। ਤੇ ਇੱਕ ਅਸੀਂ ਹੋਰ ਕੰਮ ਬਹੁਤ ਵਧੀਆ ਕਰਨ ਜਾ ਰਹੇ ਹਾਂ। Morinda ਦੇ ਵਿੱਚ ਬਿਜਲੀ ਕੱਟਾਂ ਕਰਕੇ ਲੋਕ ਬਹੁਤ ਪਰੇਸ਼ਾਨ ਹੈ। ਅਸੀਂ 2 ਸਾਲ ਦੇ ਵਿੱਚ ਸਾਰੇ Morinda ਦਾ ਡਾਇਗਨੋਜ਼ ਕਰ ਲਿਆ, ਅਲਟਰਾਸਾਊਂਡ, ਐਕਸਰੇ, ਸਾਰੀਆਂ ਚੀਜ਼ਾਂ ਆਪਾਂ ਵਰਤ ਕੇ Morinda ਦੀਆਂ ਪ੍ਰੋਬਲਮਾਂ ਸਾਨੂੰ ਹੁਣ ਪਤਾ ਲੱਗ ਗਈਆਂ ਤੇ ਉਹਨਾਂ ਦੇ ਕਾਰਨ ਪਤਾ ਲੱਗ ਗਏ। ਹੁਣ Morinda ਦੇ ਵਿੱਚ ਇਸ ਸਿਆਲ ਦੇ ਵਿੱਚ ਸਾਰੀਆਂ ਤਾਰਾਂ ਅੰਡਰਗਰਾਉਂਡ ਪਾਈਆਂ ਜਾਣੀਆਂ ਤੇ ਤਾਰਾਂ ਵੀ ਉਹ ਪਾਉਣੀਆਂ ਜਿਹੜੀਆਂ ਫੈਕਟਰੀਆਂ ਨੂੰ ਜਾਂਦੀਆਂ, ਮੋਟੀਆਂ ਤਾਰਾਂ। 90% ਫਾਲਟ Morinda ਦੇ ਅਸੀਂ ਘਟਾ ਦੇਣੇ ਐਤਕੀ ਆਹ ਸਿਆਲ ਦੇ ਵਿੱਚ। ਹਸਪਤਾਲ ਦੀ ਪੁਰਾਣੀ ਬਿਲਡਿੰਗ ਆਪਾਂ ਢਾਹ ਤੀ ਜਿਹੜੀ ਪਹਿਲਾਂ ਦੀ ਅੱਜ ਤੋਂ 30-40 ਸਾਲ ਪੁਰਾਣੀ, ਉਹ ਬਿਲਡਿੰਗ ਢਾਹ ਕੇ 1 ਕਰੋੜ 37 ਲੱਖ ਰੁਪਇਆ ਸੈਂਕਸ਼ਨ ਹੋ ਗਿਆ। ਆਹ ਵੋਟਾਂ ਦੇ ਬਾਅਦ ਰਿਲੀਜ਼ ਹੋ ਜਾਣਾ, ਕਿਉਂਕਿ ਚੋਣ ਜਾਬਤੇ 'ਚ ਆਪਾਂ ਰਿਲੀਜ਼ ਨਹੀਂ ਕਰ ਸਕਦੇ, ਸਰਕਾਰ ਕੋਈ ਵੀ ਸਕੀਮ ਨਹੀਂ ਦਿੰਦੀ ਹੁੰਦੀ। ਉੱਥੇ ਮਿੰਨੀ ਟਰੋਮਾ ਸੈਂਟਰ ਬਣਨਾ ਤੇ RCC ਵਾਲੀ ਦੀਵਾਰ ਬਣਨੀ ਆ। ਤੇ ਮੈਂ ਕਹਿਣਾ ਚਾਹੁੰਦਾ ਵੀ ਇਹ ਦੀਵਾਰ ਹੁਣ ਦੀ ਤਾਂ ਚਲੋ ਮੂਹਰੇ ਵਾਲੀ ਗਿਰੀ ਆ, ਹਸਪਤਾਲ ਦੀ ਜਿਹੜੀ ਚਾਰ ਦੀਵਾਰੀ ਆ ਪਿਛਲੇ 4 ਸਾਲਾਂ ਤੋਂ ਗਿਰੀ ਹੋਈ ਆ। ਇੱਥੇ ਮੰਤਰੀ ਵੀ ਰਹਿ ਲਏ, MLA ਵੀ ਰਹਿ ਲਏ ਕਾਂਗਰਸ ਦੇ, ਇੱਥੇ ਮੁੱਖ ਮੰਤਰੀ ਵੀ ਰਹਿ ਲਏ ਸ਼ਹਿਰ 'ਚ, ਪਰ ਉਹਨਾਂ ਤੇ ਚਾਰ ਦੀਵਾਰੀ ਨਹੀਂ ਹੋਈ। ਅਸੀਂ ਕਰਕੇ ਦਿਖਾਵਾਂਗੇ, ਉਹ ਵੀ RCC ਦੀ ਦੀਵਾਰ ਬਣਾਵਾਂਗੇ ਹਾਂ।
ਉਹਨਾਂ ਦੇ ਟਾਈਮ ਦੀ ਉਹ ਗਿਰੀ ਹੋਈ ਹੈ। ਹਾਂਜੀ ਸਰ, ਤੁਸੀਂ ਅਕਾਲੀ ਦਲ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਹੋ। ਜਿਹੜਾ ਲੋਕ ਸਭਾ ਦਾ ਹੁਣ ਚੋਣਾਂ ਦਾ ਚੱਲ ਰਿਹਾ ਹੈ, ਇਸ ਦੇ ਵਿੱਚ ਤੁਸੀਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿਵੇਂ ਦਾ ਜੋ ਮਾਹੌਲ ਹੈ?
ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਹੁਣ ਤੱਕ ਸਾਰੀਆਂ ਸਰਕਾਰਾਂ ਦੇਖ ਲਈਆਂ, ਜੋ ਵਿਕਾਸ ਅਕਾਲੀ ਦਲ ਦੇ ਟਾਈਮ 'ਚ ਹੋਇਆ ਨਾ ਕਦੇ ਹੋਇਆ ਨਾ ਕਦੇ ਹੋਣਾ। ਮੈਨੂੰ ਯਾਦ ਹੈ ਜੇ ਵੱਡੀ ਵੱਡੀ ਅਮਾਉਂਟਾਂ ਦੇ ਚੈੱਕ ਮਿਲੇ ਆ ਤਾਂ ਸਿਰਫ ਅਕਾਲੀ ਦਲ 'ਚ ਮਿਲੇ ਆ, ਵੱਡੇ ਵੱਡੇ ਕੰਮ ਹੋਏ ਆ ਤਾਂ ਅਕਾਲੀ ਦਲ 'ਚ ਹੋਏ ਆ। ਜੇ ਬਿਜਲੀ ਪੂਰੀ ਹੋਈ ਹੈ ਉਹ ਵੀ ਅਕਾਲੀ ਦਲ ਦੇ ਟਾਈਮ 'ਚ ਹੋਈ ਹੈ। ਜਿੰਨੇ ਥਰਮਲ ਪਲਾਂਟ ਲੱਗੇ ਲਗਭਗ ਅਕਾਲੀ ਦਲ ਨੇ ਲਵਾਏ ਹੋਏ ਆ।
ਵੱਧ ਤੋਂ ਵੱਧ ਸੋਲਰ ਸਿਸਟਮ ਤੇ ਜਿੰਨੀ ਮਿਹਨਤ ਹੋਈ, ਜਿੰਨੀਆਂ ਕੰਪਨੀਆਂ ਬਣੀਆਂ, ਉਹ ਅਕਾਲੀ ਦਲ ਨੇ ਬਣਾਈਆਂ। Morinda ਦੇ ਵਿਕਾਸ 'ਚ ਪਿੱਛੇ ਚੰਨੀ ਸੀਐਮ ਬਣਿਆ, ਉਹਨੇ ਕੋਸ਼ਿਸ਼ ਕਰੀ, ਉਰੇ ਸੀਵਰੇਜ ਪਵਾਈ, ਅੰਡਰਬ੍ਰਿਜ ਬਣਵਾਇਆ, ਪਰ ਉਹ ਇਹੋ ਜਿਹੇ ਹਾਲਾਤ ਕਰ ਗਿਆ ਕਿ ਸਾਰਾ ਸੀਵਰੇਜ ਬਲੌਕ ਪਿਆ, ਸਾਰੇ ਅੰਡਰਬ੍ਰਿਜ ਨੂੰ ਸਾਰੇ ਸ਼ਹਿਰ 'ਚ ਪਾਣੀ ਆਉਂਦਾ, ਕੋਈ ਵੀ ਕੰਮ ਉਹਦਾ ਸਹੀ ਨਹੀਂ ਬੈਠ ਸਕਿਆ, ਜਿਹਦੇ ਕਰਕੇ ਉਹ ਵਿਕਾਸ ਪੱਖੋਂ ਬਿਲਕੁਲ ਫੇਲ ਹੋ ਗਿਆ। ਜਿਹੜੀ ਹੁਣ ਸਰਕਾਰ ਹੈ, ਉਹਨਾਂ ਦਾ ਕਹਿਣਾ ਹੀ ਕੀ ਹੈ, ਉਹ ਤਾਂ ਚੁਟਕਲਿਆਂ ਵਾਲੀ ਸਰਕਾਰ ਹੈ। ਉਹਨੇ ਤਾਂ ਕੰਮ ਕਰਨ ਦੀ ਬਜਾਏ ਲੋਕਾਂ ਨੂੰ ਸਿਰਫ ਤਮਾਸ਼ੇ ਦਿਖਾਏ ਹੈ, ਕਦੇ ਯੂ ਟਰਨ ਲੈ ਕੇ ਇੱਧਰ ਨੂੰ, ਕਦੇ ਯੂ ਟਰਨ ਲੈ ਕੇ ਇੱਧਰ ਨੂੰ, ਕਿਸੇ ਵੀ ਕੰਮ ਤੇ ਉਹ ਸਿਰੇ ਨਹੀਂ ਚੜ੍ਹ ਸਕਿਆ। ਜੇ ਕਿਤੇ ਬਿਜਲੀ ਪੂਰੀ ਕਰਨੀ ਤੀ, ਜੇ ਕਿਤੇ ਸੜਕਾਂ ਬਣਾਉਣੀਆਂ ਤੀਆਂ, ਜੇ ਕਿਤੇ ਪੁਲ ਬਣਾਉਣੇ ਤੇ, ਜੇ ਕਿਤੇ IIT ਬਣਾਉਣੀ ਤੀ, ਜੇ ਕਿਤੇ ਥਰਮਲ ਪਲਾਂਟ ਲਾਉਣੇ ਤੇ, ਤਾਂ ਸਾਰੇ ਕੰਮ ਅਕਾਲੀਆਂ ਨੇ ਕਰੇ ਹੈ। ਅਕਾਲੀਆਂ ਦੀ ਵਿਕਾਸ ਪੱਖੋਂ ਕੋਈ ਵੀ ਪਾਰਟੀ ਰੀਸ ਨਹੀਂ ਕਰ ਸਕਦੀ। ਦੂਜੀਆਂ ਪਾਰਟੀਆਂ ਨੇ ਝੂਠੀ ਬਦਨਾਮੀ ਕਰਕੇ ਅਕਾਲੀਆਂ ਨੂੰ ਹਾਰ ਦਵਾਈ, ਪਰ ਹੁਣ ਲੋਕ ਮੁੜ ਕੇ ਦੁਬਾਰਾ ਫੇਰ ਅਕਾਲੀ ਦਲ ਨਾਲ ਜੁੜ ਗਏ। ਉਹਨਾਂ ਨੇ ਸਾਰਿਆਂ ਨੇ ਦੇਖ ਲਿਆ, ਅਕਾਲੀ ਦਲ ਵਰਗੀ ਸਰਕਾਰ ਕਦੇ ਵੀ ਕੋਈ ਨਹੀਂ ਆਈ ਅਤੇ ਨਾ ਹੀ ਇੰਨਾ ਵਿਕਾਸ ਕਦੇ ਕਿਸੇ ਸਰਕਾਰ 'ਚ ਹੋ ਸਕਿਆ।
ਸਭ ਤੋਂ ਪਹਿਲਾਂ ਤਾਂ ਅੱਜ ਦਾ ਜਿਹੜਾ ਇਹ ਦਿਨ ਆ, ਆਪਣੇ ਹਿੰਦੁਸਤਾਨ ਵਾਸਤੇ ਬਹੁਤ ਹੀ ਇਤਿਹਾਸਕ ਦਿਨ ਆਉਣ ਵਾਲਾ ਹੋ ਰਿਹਾ ਹੈ, ਕਿਉਂਕਿ ਅੱਜ ਲੋਕ ਸਭਾ ਦੀ ਇਲੈਕਸ਼ਨ ਆ ਤੇ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਕੈਲਾਸ਼ ਫੈਕਟਰੀ ਵਾਲਿਆਂ ਵੱਲੋਂ ਹਰ ਸਾਲ ਇਸੇ ਤਰ੍ਹਾਂ ਛਬੀਲ ਜਿਹੜੀ ਇੱਥੇ ਲਗਾਈ ਜਾਂਦੀ ਆ, ਤੇ ਤਾਂ ਕਿ ਜੋ ਲੋਕ ਅੱਜ ਬਹੁਤ ਹੁੰਮ ਹੁਮਾ ਕੇ ਵੋਟਾਂ ਪਾਉਣ ਆ ਰਹੇ ਆ, ਕਿਉਂਕਿ ਜੇਕਰ ਅਸੀਂ ਆਪਣੇ ਲੋਕਤੰਤਰ ਨੂੰ ਬਚਾਉਣਾ ਹੈ, ਆਪਣਾ ਸੰਵਿਧਾਨ ਬਚਾਉਣਾ ਹੈ, ਕੁਝ ਚੇਂਜ ਲਿਆਉਣੀ ਆ, ਤਾਂ ਸਾਨੂੰ ਬਹੁਤ ਵੱਧ ਚੜ੍ਹ ਕੇ ਜਿਹੜੀਆਂ ਵੋਟਾਂ ਪਾਉਣੀਆਂ ਪੈਣਗੀਆਂ, ਜੋ ਕਿ ਅੱਜ ਲੋਕਾਂ 'ਚ ਰੁਝਾਨ ਦਿਖ ਰਿਹਾ ਹੈ। ਤੇ ਇਸ ਦੇ ਮੱਦੇਨਜ਼ਰ ਇਹਨਾਂ ਨੇ ਅੱਜ ਬਹੁਤ ਵਧੀਆ ਤਰੀਕੇ ਨਾਲ ਤੇ ਸੇਵਾ ਭਾਵਨਾ ਨਾਲ ਹਰ ਵਾਰ ਦੀ ਤਰ੍ਹਾਂ ਅਸੀਂ ਇਹਨਾਂ ਦੇ ਨਾਲ ਯੋਗਦਾਨ ਦੇ ਰਹੇ ਹਾਂ, ਕਿਉਂਕਿ ਇਹ ਨਾਲ ਦੀ ਨਾਲ ਠੰਡਾ ਮਿੱਠਾ ਜਲ ਪਵਾ ਰਹੇ ਨੇ ਤੇ ਨਾਲ ਦੀ ਨਾਲ ਲੋਕ ਇੱਥੇ ਰੁੱਕ ਕੇ ਆਪਣਾ ਠੰਡਾ ਪਾਣੀ ਪੀ ਕੇ ਵੋਟਾਂ ਦੇ ਵੱਲ ਆਪਣਾ ਆਪਣਾ ਜਿਹੜੇ ਉਹਨਾਂ ਨੇ ਕੈਂਡੀਡੇਟ ਨੂੰ ਜਿਤਾਉਣਾ, ਜਿਹਨੂੰ ਲੋਕ ਸਭਾ ਦੇ ਵਿੱਚ ਭੇਜਣਾ, ਉਹਦੇ ਵਾਸਤੇ ਵੱਧ ਤੋਂ ਵੱਧ ਚੜ੍ਹ ਕੇ ਬਹੁਤ ਉਤਸ਼ਾਹ ਨਾਲ ਜਿਹੜੀਆਂ ਉਹ ਵੋਟਾਂ ਪਾ ਰਹੇ ਜੀ।